ड्यूक तो हम यहाँ ਗੱਡੀ ਖੜਾਣੀ है यार, ठीक है? नहीं मैं वहां भी जाऊंगा स्कूल। या तो मेरे पास कोई गलत चीज ले रहा हो, या मैं कोई गलत काम कर रहा हो, या मैं इलीगल हूँ, यहाँ नहीं आ सकता मैं, ये तो मैं कह सका।
ਤੁਸੀਂ ਕੀ ਕਰ ਲਓਗੇ? ਉਹ ਤੇ ਇਹਨਾਂ ਦੀ ਕਰ ਰਹੀ, ਗਾਲ ਕੱਢ ਰਹੇ ਸੀ ਉਹਨਾਂ ਦੀ।
ਇਹਨਾਂ ਨੇ ਵੀਡੀਓ ਬਣਾਉਣੀ ਸ਼ੁਰੂ
ਬਣਾਈ ਕਿਉਂਕਿ ਉਹਨਾਂ ਕਰਕੇ ਨਹੀਂ ਕਰ ਰਹੇ।
ਨਹੀਂ, ਇਹ ਗੱਲ
ਕੱਲ ਨੂੰ ਸਾਡੇ ਤੇ ਆਰੋਪ ਲੱਗਦੇ ਨੇ, ਪ੍ਰਸ਼ਾਸਨ ਪੁੱਠਾ ਬੋਲਦੇ। ਇਹ ਵੀ ਗਏ ਸੀਗੇ ਬਾਊ ਜੀ ਕੋਲ,
ਅਸੀਂ ਇਹਨਾਂ ਨੂੰ ਨਹੀਂ ਕਿਹਾ ਕੁਛ।
ਗੱਡੀ ਕਢਾ ਫਿਰ, ਹਾਂ, ਗੱਡੀ ਕਢਾ, ਸਿੱਧੀ ਬਾਤ, ਗੱਡੀ ਕਢਾ।
ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਕਾ ਬੇਟਾ, ਨਾ ਨਾ, ਪਹਿਲਾਂ ਗੱਡੀ ਕੱਢਣੀ, ਕਹਾ ਖੜਾ ਦੋ ਮੱਤੀ ਹੋ ਜਾ।
ਨਹੀਂ ਨਿਕਲ ਦੇਣੀ ਅਸੀਂ ਗੱਡੀ, ਨਿਕਲ ਦੇਣੀ।
ਕਿਹਨੂੰ ਗਾਲ ਕੱਢੀ? ਬਤਾਓ, ਕਿਹਨੂੰ ਗਾਲ ਕੱਢੀ? ਬਤਾਓ ਕਿਹਨੂੰ? ਬੜਾ ਗੁਰਦੁਆਰੇ ਨੇ ਚੱਲ ਵੀ ਚੱਲਣਾ। ਅੱਛਾ, ਚੱਲ ਚੱਲ, ਨਹੀਂ ਕਰਨ ਦਾ।
ਆਜੋ ਆਜੋ।
ਨਾ ਨਾ ਨਾ, ਰਹਿਣ ਦੇ, ਆਜੋ, ਛੋੜ ਬਣਾ ਵੀਡੀਓ ਨੂੰ, ਕਹੀਂ ਜ਼ੁਲਮ ਕਰ ਦਿਆ ਭੈਣ ਦੇ ਮੈਂ। ਚੱਲ ਗੱਲ ਹੋਇਆ ਹੈ ਕਿ ਉਸ ਨੂੰ ਮੋਰਚੇ ਨੂੰ ਔਰ ਯਹਾਂ ਨੂੰ ਜਾਣ ਨਹੀਂ ਦੇ ਰਹੀ ਹੈ Punjab ਸਰਕਾਰ ਆ। ਇਹ ਨਹੀਂ ਨਾ ਹੋਰ ਤਾਂ ਕਿਸੇ ਨੂੰ ਕਿਆ ਕਹਾਂ, ਨਾ ਮੈਨੂੰ ਆਪਣੇ ਘਰ ਮਾ ਨਹੀਂ ਜਾਣ ਦਿੰਦੇ ਹੈ, ਨਾ ਪਰਲੇ ਵਾਲੇ ਹਰਿਆਣੇ ਵਾਲੇ ਦਾ ਕਸੂਰ ਕੱਢਾਂ ਆ। ਕਹਿ ਰਿਹਾ ਹਰਿਆਣੇ ਵਾਲੇ ਮੈਨੂੰ ਬਾਰਡਰ ਨਹੀਂ ਟੱਪਣ ਦਿੰਦੇ ਹੈ। ਅਰੇ ਥਮ ਤਾਂ ਮੈਨੂੰ ये देखो भाई, न्यू कह रहे जी, कहा जा कुछ अंदर हो गया। बताओ, हम कौन सा सामान ले रहे गलत भाई? या हमारी गड्डी चेक कर लियो कि हम कोई गलत सामान ले रहे हो इसके अंदर भी मानू जान नहीं देंगे इधर, ठीक है? नहीं।
ਪਤਾ ਜੀ, ਉਹ ਹਰਿਆਣੇ ਦੇ ਇੰਨੀ ਦੂਰੋਂ ਚੱਲ ਕੇ ਆ ਗਏ ਹੈਗੇ ਤਾਂ ਫਿਰ ਇਹ ਰੋਕਦੇ ਕਿਉਂ ਪਏ?
नहीं, हरियाणा हरियाणा Punjab एक है यार, हरियाणा वाली क्या बात है इसमें, ठीक है? नहीं, पर ये थोड़ी भी यहाँ आएगा अंदर ना मानू जान दिया जहाँ मोर्चे के माँ। नेक्स्ट खुद सोच रहे हैं Punjab सरकार भी हाँ ये मोर्चा फैल हुआ। मोर्चा नहीं फैल होता, चाहे भगवंत मान सरकार आ, चाहे खट्टर सरकार आ, चाहे सैनी सरकार आ, मोर्चा इसी तरह चलागा और दिखावांगे ਸਾਨੂੰ ਇਸ ਮੋਰਚੇ ਨੂੰ ਵੀ ਜਿੱਤਗਾ।
ਹੁਣ ਕੀ ਨਾਮ ਹੈ ਆਪਣਾ?
ਮੇਰਾ ਨਾਮ ਜੈ ਸਿੰਘ ਦਿਲਬੜਾ, ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ।
ਪ੍ਰਸ਼ਾਸਨ
ਮੁਰਦਾਬਾਦ, ਮੁਰਦਾਬਾਦ,
ਪੁਲਿਸ ਪ੍ਰਸ਼ਾਸਨ
ਮੁਰਦਾਬਾਦ, ਮੁਰਦਾਬਾਦ। ਬਣਾ ਲੈ ਵੀਡੀਓ
ਖਰਾਬ ਕਰਦੇ ਅੱਜ ਇਹ ਜਾਣ ਕੇ ਕਰ ਰਹੀ
ਭਾਈ ਤੈਨੂੰ ਕਹਿ ਰਿਹਾ ਯਾਰ, ਯਾਰ ਕਿਹੜੇ ਸਾਹਮਣੇ ਜੋ ਇਹਨੂੰ ਕਹਿੰਦਾ ਵੀਡੀਓ ਬਣਾ ਲੈ, ਸਿੱਧੀ ਬਣਾ ਲੈ।
ਮੋਰਚੇ 'ਚ ਗੁੰਡਾਗਰਦੀ ਕਰ ਰਹੀ ਅੱਜ, ਜਾਣ ਬੁੱਝ ਕੇ ਖਰਾਬ ਕਰ ਰਹੀ ਆ। ਉਹ ਖਾਲੀ ਪਿਆ ਸਾਰਾ, ਉੱਥੇ ਨਹੀਂ ਲਾਉਣ ਦਿੰਦੇ ਗੱਡੀਆਂ ਕਿਸੇ ਨੂੰ। ਬਸ ਜੀ ਬਸ, ਇੱਕੇ ਆ।
ਕਰ ਦੋ ਬੰਦ।